ਗਣਤੰਤਰ ਦਿਵਸ ਮੌਕੇ ਤੇ ਫਰੀਦਕੋਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਦੀ ਅਗਵਾਈ ਦੇ ਵਿੱਚ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਣੀ ਹੈ, ਪਰ ਇਸ ਤੋਂ ਪਹਿਲਾਂ ਸੁਰੱਖਿਆ ਪ੍ਰਬੰਧਾਂ ਦੇ ਵਿੱਚ ਵੱਡੀ ਢਿੱਲ ਉਸ ਵੇਲੇ ਸਾਹਮਣੇ ਆਈ ਜਦੋਂ ਖਾਲਿਸਤਾਨ ਜਿੰਦਾਬਾਦ ਦੇ ਝੰਡੇ ਸਮਾਗਮ ਵਾਲੀ ਥਾਂ ਤੇ ਲਗਾਏ ਗਏ ਅਤੇ ਦੀਵਾਰਾਂ ਤੇ ਦੇਸ਼ ਵਿਰੋਧੀ ਨਾਅਰੇ ਵੀ ਲਿਖੇ ਗਏ ਨੇ। ਦੱਸਣਯੋਗ ਹੈ ਕਿ ਖਾਲਿਸਤਾਨ ਪੱਖੀ ਐਸਜੇਐਫ ਫੋਰਸ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਨੇ ਇਸ ਸੰਬੰਧੀ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਕਰਕੇ ਇਸ ਦੀ ਜ਼ਿੰਮੇਵਾਰੀ ਲਈ ਹੈ। 2 ਦਿਨ ਪਹਿਲਾਂ ਏਡੀਜੀਪੀ ਸ਼ਿਵੀ ਵਰਮਾ ਨੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਸੀ ਅਤੇ ਸੁਰੱਖਿਆ ਵਧਾਉਣ ਦੇ ਲਈ ਕੁਝ ਹਦਾਇਤਾਂ ਵੀ ਦਿੱਤੀਆਂ ਗਈਆਂ ਸਨ, ਪਰ ਇਸ ਦੇ ਬਾਵਜੂਦ ਫਰੀਦਕੋਟ ਪੁਲਿਸ ਦੀ ਵੱਡੀ ਗਲਤੀ ਸਾਹਮਣੇ ਆਈ। ਉਕਤ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਇਕੱਠ ਵਾਲੀ ਥਾਂ ਤੋਂ ਵੱਖਰੀ ਜਗ੍ਹਾ ਹੈ, ਫਿਰ ਵੀ ਉਹ ਇਸ ਸੰਬੰਧੀ ਮਾਮਲਾ ਦਰਜ ਕਰ ਰਹੇ ਹਨ ਅਤੇ ਜਲਦੀ ਹੀ ਮੁਲਜ਼ਮਾਂ ਨੂੰ ਲੱਭ ਲਿਆ ਜਾਵੇਗਾ। ਸੋ ਗਣਤੰਤਰ ਦਿਵਸ ਮੌਕੇ ਤੇ ਸਖਤ ਸੁਰੱਖਿਆ ਪ੍ਰਬੰਧ ਇੱਕ ਪਾਸੇ ਤੇ ਦੂਜੇ ਪਾਸੇ ਫਰੀਦਕੋਟ ਪੁਲਿਸ ਦੀ ਪ੍ਰਬੰਧਾਂ ਨੂੰ ਲੈ ਕੇ ਵੱਡੀ ਗਲਤੀ ਸਾਹਮਣੇ ਆਈ ਹੈ। ਸਮਾਗਮ ਵਾਲੀ ਥਾਂ ਤੇ ਲਗਾਏ ਨੇ ਖਾਲਿਸਤਾਨ ਜਿੰਦਾਬਾਦ ਦੇ ਝੰਡੇ, ਖਾਲਿਸਤਾਨ ਸਮਰਥਕਾਂ ਨੇ ਕੰਧਾਂ ਤੇ ਨਾਅਰੇ ਵੀ ਲਿਖੇ ਨੇ। ਸੋ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਵੀਡੀਓ ਅਪਲੋਡ ਕਰਕੇ ਇਸ ਦੀ ਜ਼ਿੰਮੇਵਾਰੀ ਵੀ ਲਈ ਗਈ ਹੈ। 2 ਦਿਨ ਪਹਿਲਾਂ ਹੀ ਜਾਇਜ਼ਾ ਲਿਆ ਗਿਆ ਸੀ ਏਡੀਜੀਪੀ ਦੇ ਵੱਲੋਂ। ਸੋ ਇਸ ਸਥਾਨ ਤੇ CM ਮਾਨ ਦੇ ਵੱਲੋਂ ਤਿਰੰਗਾ ਲਹਿਰਾਇਆ ਜਾਣਾ, ਇਹ ਜਗ੍ਹਾ ਸਮਾਗਮ ਵਾਲੀ ਥਾਂ ਤੋਂ ਵੱਖਰੀ ਹੈ। ਫਿਲਹਾਲ ਪੁਲਿਸ ਨੇ ਕਿਹਾ ਹੈ ਕਿ ਮਾਮਲਾ ਦਰਜ ਕਰਕੇ ਮੁਲਜ਼ਮਾਂ ਨੂੰ ਲੱਭਣ ਦਾ ਭਰੋਸਾ ਵੀ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਜਲਦ ਹੀ ਇਹਨਾਂ ਮੁਲਜ਼ਮਾਂ ਨੂੰ ਲੱਭ ਲਿਆ ਜਾਵੇਗਾ।
ਜਦੋਂ ਵੀ
ਜੀ, ਜਿਹੜਾ ਵੈਨਿਊ ਜਿਹੜਾ ਹੈਗਾ ਉਹ ਦੂਸਰਾ ਵਾ ਤੇ ਜਿੱਥੇ ਖਾਲਿਸਤਾਨ ਜਾਂ SFJ ਦੇ ਲਿਖਿਆ ਗਿਆ ਉਹ ਦੂਸਰਾ ਹੈਗਾ, ਵੈਨਿਊ ਤੋਂ ਥੋੜਾ ਜਿਹਾ ਦੂਰ ਹੈਗਾ। ਤੇ ਇੱਥੇ ਲਿਖਿਆ SFJ ਦਾ ਲਿਖਿਆ, ਖਾਲਿਸਤਾਨ ਜਿੰਦਾਬਾਦ ਲਿਖਿਆ। ਅਸੀਂ ਉਹ ਜਾਣੀ ਕਿ ਮੌਕੇ ਤੇ ਆਏ ਆ, ਵੇਖਿਆ ਤੁਰੰਤ। ਹੁਣ ਅਸੀਂ ਉਹਦੇ ਤੇ FIR lodge ਕਰਨ ਲੱਗੇ ਆ। ਤੇ ਸੈਕੰਡਲੀ ਇਹ ਚੀਜ਼ ਜਿਹੜੀ ਹੈਗੀ ਆ, ਅਸੀਂ ਹੁਣ ਉਸ ਚੀਜ਼ ਨੂੰ ਗ੍ਰੈਵਿਟੀ ਨੂੰ ਟੇਕ ਕੇਅਰ ਵੀ ਕਰ ਰਹੇ ਆ, ਬਟ ਇਹ ਵੈਨਿਊ ਤੋਂ ਨਹੀਂ ਹੈ, ਵੈਨਿਊ ਤੋਂ ਥੋੜਾ ਦੂਰ ਹੈ। ਇਦਾਂ ਨੇ ਜੀ। ਇਸ ਤੇ ਮੈਂ ਫਿਰ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਚੂਕ ਵਾਲੀ ਗੱਲ ਨਹੀਂ, ਜਿੱਥੇ ਵੈਨਿਊ ਹੈਗਾ ਉੱਥੇ ਕੁਝ ਇਦਾਂ ਦਾ ਨਹੀਂ ਹੋਇਆ ਹੈਗਾ। ਸਾਡਾ ਵੈਨਿਊ ਅੰਦਰ ਆ, ਉੱਥੇ ਸਾਡੀ ਗਾਰਡ ਵੀ ਲੱਗੀ ਹੈ, ਉੱਥੇ ਸਾਰਾ ਅਸੀਂ ਜਾਣੀ ਕਿ 24/7 ਗਾਰਡ ਲੱਗੀ ਹੋਈ ਹੈ। ਉਹਦੇ ਉਸ ਕੰਪਾਊਂਡ 'ਚ ਜਿੱਥੇ ਇਹ ਫੰਕਸ਼ਨ ਹੋਣਾ ਉੱਥੇ ਇਦਾਂ ਦਾ ਕੁਝ ਨਹੀਂ ਹੈ। ਇਹ ਉਸ ਤੋਂ ਬਾਹਰ ਹੈ, ਥੋੜਾ ਦੂਰ ਹੈ, ਜਿੱਥੇ ਇਹ ਇੱਥੇ ਹੋਇਆ ਹੈਗਾ। ਇਹ ਐਲੀਮੈਂਟ ਆਫ ਸਰਪ੍ਰਾਈਜ਼ ਉਹਦੇ ਕੋਲ ਹੋਣਾ ਜੀ। ਅਸੀਂ ਤੇ ਫਿਰ ਜਿਉਂ ਹੀ ਸਾਨੂੰ ਪਤਾ ਲੱਗਾ ਸੀ ਤੁਰੰਤ ਜਿਹਨੂੰ ਕੀ ਕਹਿੰਦੇ ਇਸ ਚੀਜ਼ 'ਚ ਹੈਗਾ। ਜਿੱਥੇ ਜਿੱਥੇ ਅਸੀਂ ਦੇਖੋ ਇਹ ਫੰਕਸ਼ਨ ਦੇ ਚੱਲਦੇ ਵੈਸੇ ਵੀ ਸਾਡੀਆਂ ਗਾਰਦਾਂ ਥਾਣਿਆਂ ਤੇ ਆਫਿਸਿਸ 'ਚ ਹੋਰ ਲੱਗੀਆਂ, ਉੱਥੇ ਇੰਜ ਦਾ ਕੁਝ ਨਹੀਂ ਹੋਇਆ। ਇਹਨੇ ਇੱਕ ਕੋਈ ਦੂਰ ਸਪੌਟ ਲੱਭ ਕੇ ਇਹ ਜੋ ਕੀਤਾ ਹੈਗਾ, ਬਟ ਅਸੀਂ ਹੁਣ ਉਹਦੇ ਤੇ ਖਿਲਾਫ ਕਾਰਵਾਈ ਕਰਾਂਗੇ।
ਸੇਮ ਚੋਪੜਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਫਰੀਦਕੋਟ ਪੁਲਿਸ ਵੱਲੋਂ ਪ੍ਰਬੰਧਾਂ ਨੂੰ ਲੈ ਕੇ ਵੱਡੀ ਜਿਹੜੀ ਕਿ ਗਲਤੀ ਸਾਹਮਣੇ ਆਈ ਹੈ। ਇੱਕ ਪਾਸੇ 26 ਜਨਵਰੀ ਦੇ ਮੱਦੇਨਜ਼ਰ ਜਿਹੜੀ ਕਿ ਸੁਰੱਖਿਆ ਵਧਾਈ ਗਈ ਹੈ ਤੇ ਉੱਥੇ ਹੀ ਇਸ ਤਰ੍ਹਾਂ ਦੇ ਮਾਮਲੇ ਜਿਹੜਾ ਕਿ ਸਾਹਮਣੇ ਆਇਆ। ਫਿਲਹਾਲ ਹੋਰ ਕੀ ਕੁਝ ਜਾਣਕਾਰੀ ਮਿਲ ਪਾਈ ਤਰਸੇਮ?
ਜੀ ਪਰਮੀਤ, ਦੱਸਣਾ ਚਾਹੁੰਦਾ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਹੈ, ਖਾਲਿਸਤਾਨ ਜਿਹੜਾ ਗੁਰਪਤਵੰਤ ਸਿੰਘ ਪੰਨੂ ਨੇ ਜਿਹੜੀ ਵੀਡੀਓ ਜਾਰੀ ਕੀਤੀ ਸੀ, ਉਸ ਨੂੰ ਉਹਨੇ ਇਹ ਕਲੀਅਰ ਕਰ ਦਿੱਤਾ ਹੈਗਾ ਵੀ ਇਹ ਜਿਹੜਾ 26 ਜਨਵਰੀ ਤੇ ਪ੍ਰੋਗਰਾਮ ਕਰਵਾ ਇਦਾਂ ਦੇ ਜਿਹੜੇ ਐਕਸ਼ਨ ਕੀਤੇ ਜਾਣਗੇ। ਉਸੇ ਲੜੀ ਤਹਿਤ ਫਰੀਦਕੋਟ ਦੇ ਜਿਹੜਾ ਸਟੇਡੀਅਮ ਵਿੱਚ ਜਿੱਥੇ ਇਹ ਝੰਡਾ 26 ਜਨਵਰੀ ਨੂੰ ਝੰਡਾ ਲਹਿਰਾਇਆ ਜਾਣਾ ਸੀ, ਉਸ ਏਰੀਏ ਦੇ ਵਿੱਚ ਇਹ ਜਿਹੜਾ ਝੰਡਾ ਜਿਹੜਾ ਉਹਨਾਂ ਨੇ ਖਾਲਿਸਤਾਨ ਦਾ ਝੰਡਾ ਲਾ ਕੇ ਉੱਥੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਵੀ ਲਿਖੇ ਗਏ ਹਨ। ਜੀ।
ਜੀ ਬਿਲਕੁਲ, ਜਿੱਥੇ ਕਿ ਇੰਨੀ ਸੁਰੱਖਿਆ ਕੀਤੀ ਗਈ ਹੈ, ਇੰਨੀ ਜਿਹੜੇ ਕਿ ਪੁਲਿਸ ਫੋਰਸ ਵੀ ਉੱਥੇ ਤਾਇਨਾਤ ਹੁੰਦੀ ਹੈ ਇਸ ਤਰ੍ਹਾਂ ਦੇ ਸਥਾਨ ਤੇ, ਪਰ ਫਿਰ ਵੀ ਇਸ ਤਰ੍ਹਾਂ ਦੇ ਜਿਹੜੇ ਕਿ ਘਟਨਾਵਾਂ ਵਾਪਰਦੀਆਂ ਨੇ, ਵੱਡੇ ਸਵਾਲ ਖੜੇ ਹੁੰਦੇ ਨੇ ਪੁਲਿਸ ਪ੍ਰਸ਼ਾਸਨ ਤੇ ਵੀ।
ਜੀ, ਬਿਲਕੁਲ, ਇਹ ਇਸ ਤਰ੍ਹਾਂ ਨਾਲ ਜਿਹੜਾ ਇਹ ਘਟਨਾਵਾਂ ਵਾਪਰਦੀਆਂ, ਇਹ ਜਿਹੜੇ ਪੁਲਿਸ ਦੇ ਇਸ ਤੇ ਸਵਾਲ ਖੜੇ ਕੀਤੇ ਜਾਂਦੇ ਹਨ, ਲੋਕ ਇਹ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਵੀ ਇਹ ਜਿਹੜੀ ਪੁਲਿਸ ਜੇ ਇਹ ਇਹੋ ਜਿਹੇ ਪ੍ਰੋਗਰਾਮਾਂ 'ਚ ਜਾਂ ਇਹੋ ਜਿਹੇ ਵੀਆਈਪੀ ਫੰਕਸ਼ਨਾਂ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਕੁਤਾਹੀ ਵਰਤੀ ਜਾਂਦੀ ਹੈ ਤੇ ਆਮ ਕੀ ਹੋਏਗਾ। ਇਸ ਕਰਕੇ ਲੋਕਾਂ ਦਾ ਜਿਹੜਾ ਹੈਗਾ ਵਿਸ਼ਵਾਸ ਪੁਲਿਸ ਤੋਂ ਖਤਮ ਹੁੰਦਾ ਜਿਹੜਾ ਹੁੰਦਾ ਨਜ਼ਰ ਆਉਂਦਾ ਤੇ ਇਹ ਇਸ ਕਰਕੇ ਇਹ ਜਿਹੜਾ ਵੀ ਪੁਲਿਸ ਨੂੰ ਵੀ ਚੌਕਸ ਰਹਿਣਾ ਚਾਹੀਦਾ ਇਹਨਾਂ ਪ੍ਰੋਗਰਾਮਾਂ ਵਿੱਚ। ਇਹ ਜਿਹੜਾ ਔਰ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਪਤਾ ਲੱਗਾ ਹੈਗਾ ਵੀ ਜਿਹੜੇ ਭਗਵੰਤ ਮਾਨ ਜੀ ਜਿਹੜੇ CM ਹੈਗੇ ਪੰਜਾਬ ਦੇ, ਉਹਨਾਂ ਦਾ ਵੀ ਪ੍ਰੋਗਰਾਮ ਜਿਹੜਾ ਹੈਗਾ ਚੇਂਜ ਹੋ ਗਿਆ ਹੈਗਾ। ਉਹ ਕਾਰਨ ਨਹੀਂ ਪਤਾ ਵੀ ਕਿਸ ਕਾਰਨ ਹੋਇਆ, ਪਰ ਉਹ ਇਹ ਪਤਾ ਲੱਗਾ ਹੈਗਾ ਵੀ ਉਹਨਾਂ ਦਾ ਪ੍ਰੋਗਰਾਮ ਜਿਹੜਾ ਇੱਥੇ ਫਰੀਦਕੋਟ ਝੰਡਾ ਲਹਿਰਾਉਣਾ ਸੀ, ਉਹ ਹੁਣ ਪਟਿਆਲੇ ਝੰਡਾ ਲਹਿਰਾਉਣਗੇ। ਜੀ।
ਜੀ, ਬਿਲਕੁਲ, ਤਰਸੇਮ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।